ਸਤਿ ਸ੍ਰੀ ਅਕਾਲ ਵੀ ਸਾਰੇ ਵੀਰ ਭਰਾਵਾਂ ਨੂੰ, ਕਿਵੇਂ ਹੋ, ਕਾਇਮ ਹੋ ਸਾਰੇ? ਠੰਡ ਬਈ ਮੈਂ ਕਹਿੰਦਾ ਕਹਿਰ ਕਰਦੀ ਜਾਂਦੀ ਹੈ। ਤੇ ਅੱਜ ਆਪਾਂ ਚੱਲੇ ਆਂ ਪਹਿਲਾਂ ਤਾਂ ਵਾਲ ਦਾੜੀ ਜੀ ਕਟਾਉਣ, ਜੱਸੇ ਦਾ ਵੀ ਰਿਪੇਅਰ ਕਰਾਉਣੀ ਹੈ ਤੇ ਕਿਉਂਕਿ ਸਤਵੀਰ ਦਾ ਵਿਆਹ ਹੈ, ਫਿਰ ਡੈਂਟਿੰਗ ਪੈਂਟਿੰਗ ਜੀ ਕਰਾਇਆ ਹੀ ਏ, ਠੀਕ ਹੈ। ਤੇ ਮਿਲਦੇ ਆ ਚਲੋ ਖਮਾਣੋ ਜਾ ਕੇ, ਇੱਕ ਦੋ ਕਬੂਤਰਾਂ ਦਾ ਸਮਾਨ ਹੈ ਉਹ ਲੈ ਕੇ ਆਉਣਾ, ਫਿਰ ਅੱਜ ਨਵੇਂ ਬੱਚੇ ਹੋਰ ਵੀ ਉਡਾਉਣੇ ਆ, ਪਟਿਆਲੇ ਵੀ ਜਾਣਾ, ਅੱਜ ਕੰਮ ਬਹੁਤ ਆ। ਤੇ ਚਲੋ ਚੱਲਦੇ ਆ ਪਹਿਲਾਂ ਖਮਾਣੋ ਨੂੰ। ਚੱਲ ਰਹੀ ਆ ਵੀ ਡੈਂਟਿੰਗ ਪੈਂਟਿੰਗ, ਹਲੇ ਦਾੜੀ ਦੂੜੀ ਰਹਿੰਦੀ ਆ, ਵਾਲ ਸੈੱਟ ਕਰੇ ਆ ਤੇ ਜੱਸਾ ਵੀ ਬੈਠਾ। ਕੋਈ ਨਾ ਤੇਰੀ ਵੀ ਵਾਰੀ ਆਊਗੀ, ਟੈਨਸ਼ਨ ਨਾ ਲੈ। ਹੁਣ ਆ ਗਈ ਬਾਈ ਜੱਸੇ ਦੀ ਵਾਰੀ। ਲੈ ਜੱਸੇ ਤੂੰ ਤਾਂ ਬਹੁਤ ਝਾਰਖੰਡ ਕਰੀ ਫਿਰਦਾ ਓਏ ਵਾਲਾਂ ਦਾ। ਹੋ
ਟੋਪੀ ਲੈਣ ਕਰਕੇ ਹੋ ਗਿਆ।
ਹਾਂ, ਮੈਂ ਵੀ ਟੋਪੀ ਕਰਕੇ ਹੀ ਹੋ ਗਿਆ। ਚਲੋ ਜੱਸੇ ਦੇ ਵੀ ਡੈਂਟਿੰਗ ਵੈਂਟਿੰਗ ਕਰਾ ਲਈਏ ਹੁਣ। ਨਹਾ ਧੋ ਕੇ ਪਹੁੰਚ ਗਏ ਬਈ ਆਪਾਂ ਕਬੂਤਰਾਂ ਵੱਲ। ਦਾਣਾ ਪਾਣੀ ਇਹਨਾਂ ਨੂੰ ਪਾਤਾ ਤੇ ਰੱਜ ਗਏ ਬਸ। ਜੱਸੇ ਹੁਣ ਇਹਨੂੰ ਬੰਦ ਕਰ ਦੇ, ਆ ਕੇ ਖੋਲਾਂਗੇ। ਦੇਖੋ ਖੁੱਲਾ ਲੱਗਣ ਲੱਗ ਗਿਆ, ਡੋਲੀ ਡੋਲੀ ਚੱਕਦੀ ਇੱਥੋਂ। ਤੇ ਆਪਾਂ ਚੱਲੇ ਬਾਈ ਪਟਿਆਲੇ ਨੂੰ, ਠੀਕ ਹੈ। ਪਟਿਆਲੇ ਨੂੰ ਅਮਰਤ ਉਹਨਾਂ ਨੂੰ ਲੈਣ ਚੱਲੇ ਆ ਤੇ ਆ ਕੇ ਮਿਲਦੇ ਆ, ਠੀਕ ਹੈ। ਦੇਖਦੇ ਆ ਕਿਆ ਕੰਮਕਾਰ ਕਰਨਾ, ਠੀਕ ਹੈ। ਤੇ ਖੁੱਡੇ ਦੀ ਸਫਾਈ ਭਾਊ ਨੂੰ ਕਹਿ ਕੇ ਜਾਂਦੇ ਆ। ਭਾਊ ਕਰਦੇ ਆ ਖੁੱਡੇ ਦੀ ਸਫਾਈ ਨਿਸ਼ਾ ਨਾਲ, ਬਚੇ ਆ ਤਿੰਨ ਬਸ, ਠੀਕ ਆ।
ਪਾਉ ਉਹ ਸਿਰੇ ਵਾਲਾ ਖੁੰਝਾ ਨਾ ਲੈ।
ਬਾਕੀ ਦੇਖ ਲਈ, ਗੁਰੀ ਨੂੰ ਨਾਲ ਲੈ ਲਈ, ਠੀਕ ਹੈ। ਸਿਰੇ ਖੂੰਜੇ 'ਚ ਨਾ ਇੱਕ ਇੰਨਾ ਕੁ ਬੱਚਾ ਛੋਟਾ ਜਿਹਾ, ਇੱਕ ਟੋਕਰੀ 'ਚ ਹੈ, ਇੱਕ ਮੂਹਰੇ ਆ, ਇੱਕ ਸਿਰੇ ਤੇ ਇੰਨਾ ਕੁ। ਚਲੋ ਬਈ ਚੱਲਦੇ ਆ, ਆ ਕੇ ਦੇਖਦੇ ਆ। ਬਾਕੀ ਜੇ ਅਸੀਂ ਧਾਰਾਂ ਤੋਂ ਬਾਅਦ ਮੁੜੇ ਆਏ ਫਿਰ ਭਾ ਕੇ ਕਰ ਦਾਂਗੇ ਸਫਾਈ, ਤੈਨੂੰ ਫੋਨ ਕਰ ਦੂੰ ਮੈਂ, ਠੀਕ ਆ ਵੀ। ਚਲੋ ਚੱਲੀਏ। ਗੁਰੀ ਨੂੰ ਵੀ ਬਿਠਾ ਲਿਆ ਬਾਈ ਆਪਾਂ ਨੇ ਤੇ ਇਹਨੂੰ ਵੀ ਕੱਪੜੇ ਜੇ ਦਵਾਉਣੇ ਆ ਪਹਿਲਾਂ। ਖਮਾਣੋ ਤੋਂ ਕੱਪੜੇ ਦਵਾ ਕੇ ਫੇਰ ਆਪਾਂ ਚੱਲਦੇ ਆ ਅੱਗੇ। ਗੁਰੀ ਵਾਪਸ ਆ ਜਾਊਗਾ ਖਮਾਣੋ ਤੋਂ। ਤੇ ਚਲੋ ਬਈ ਚੱਲਦੇ ਆ ਹੁਣ ਆਪਾਂ ਖਮਾਣੋ ਨੂੰ। ਖਮਾਣੋ ਤੋਂ ਬਾਅਦ ਆਪਾਂ ਚੱਲਾਂਗੇ ਪਟਿਆਲਾ। ਬਾਈ ਖਮਾਣੋ ਤੋਂ ਹੋ ਗਏ ਫ੍ਰੀ, ਗੁਰੀ ਨੂੰ ਭੇਜਤਾ ਆਪਾਂ ਕੱਪੜੇ ਲੈ ਕੇ ਤੇ ਆਪਾਂ ਜਾ ਰਹੇ ਆ ਬਾਈ। ਮੈਂ ਕਦੇ ਸੌ ਤੇ ਗੱਡੀ ਲਾਈ ਨਹੀਂ ਆ ਵੱਡੀ ਗੱਡੀ, ਕਿਉਂਕਿ ਇਹ 'ਚ ਛੱਬੀ ਇੰਚ ਲਾਏ ਪਾਏ ਹੋਏ ਆ ਨਾ, ਪਰ ਫੇਰ ਵੀ ਅੱਜ ਮਜਬੂਰੀ ਦੇਖੋ ਸੌ ਤੋਂ ਉੱਪਰ ਵੀ ਜਾ ਸਕਦੀ ਆ ਹੁਣ ਇਹ। ਤੇ ਚਲੋ ਕੋਈ ਨਹੀਂ, ਚੱਲਦੇ ਆ ਆਪਾਂ ਕਿਉਂਕਿ ਟਾਈਮ ਬਹੁਤ ਹੋ ਗਿਆ ਬਾਈ, ਤਿੰਨ ਅਠਾਰਾਂ ਹੋ ਗਏ ਦੇਖ ਲਓ। ਚਲੋ ਕੋਈ ਨਹੀਂ, ਚੱਲਦੇ ਆ ਆਪਾਂ। ਫਤਿਹਗੜ੍ਹ ਸਾਹਿਬ ਪਹੁੰਚ ਗਏ ਬਾਈ, ਟੇਕ ਲਓ ਮੱਥਾ ਸਾਰੇ ਵੀਰ। ਵਾਹਿਗੁਰੂ। ਹੁਣ ਪਹੁੰਚ ਗਈ ਆਪਾਂ ਪਟਿਆਲੇ ਅਮਰਤ ਕੋਲ। ਤੇ ਕਿਵੇਂ ਅਮਰਤ, ਠੀਕ ਹੈ, ਕਾਇਮ ਹੈ?
ਠੀਕ ਹੈ ਜੀ। ਹਾਂ।
ਓਕੇ ਰਿਪੋਰਟ ਹੈ?
ਹਾਂ ਹਾਂ ਜੀ।
ਦੰਦ ਦੰਦ ਖਰਗੋਸ਼ ਵਰਗੇ ਆ ਇਹਦੇ। ਤੇ ਉਧਰ ਗੁਰੀ ਲੱਗਿਆ ਹੈ ਬਲੌਗ ਬਣਾਉਣ ਪਿੰਡ, ਭਾਊ ਕਰ ਰਿਹਾ ਖੁੱਡਾ ਸਾਫ, ਠੀਕ ਆ। ਉਹ ਵਿੱਚ ਕਲਿੱਪ ਐਡ ਕਰਾਂਗੇ। ਖੁੱਡੇ ਦੀ ਸਫਾਈ ਸਫੂਈ ਅੱਜ ਡਨ ਹੋ ਜਾਣੀ ਹੈ ਤੇ ਮਿਲਦੇ ਆਂ ਫਿਰ, ਠੀਕ ਆ, ਘਰ ਜਾ ਕੇ।
ਹਾਂ ਠੀਕ ਹੈ, ਪਹੁੰਚ ਗਏ ਬਾਈ ਆਪਾਂ ਘਰ।
ਹਾਈ।
ਤੇ ਖੁੱਡੇ ਦੇਖ ਲਓ ਕਰਤੇ ਭਾਊ ਨੇ ਸਾਫ, ਤੁਸੀਂ ਵੀਡੀਓ ਦੇਖ ਲਈ, ਵਿੱਚ ਜੋੜਤੀ ਆਪਾਂ ਨੇ। ਤੇ ਉਹ ਤੋਂ ਬਾਅਦ ਚ ਤੁਹਾਨੂੰ ਦਿਖਾਉਨੇ ਆ, ਰੁਕ ਜਾਓ ਗੱਡੀ ਗੁੱਡੀ ਖੜਾ ਕੇ, ਠੀਕ ਆ ਬਾਈ। ਹੁਣ ਹੋਏ ਆ ਫਰੀ, ਟਾਈਮ ਸਵਾ ਨੌ, ਰਾਤ ਦੇ ਸਵਾ ਨੌ ਵੱਜ ਗਏ। ਤੇ ਬਲੌਗ ਦਾ ਸਵਾਦ ਜਿਹਾ ਨਹੀਂ ਆਇਆ, ਚਲੋ ਕੋਈ ਨਹੀਂ, ਸਵਾਦ ਜਿਹਾ ਦੇਣ ਦੀ ਕਰਦੇ ਆ ਕੋਸ਼ਿਸ਼ ਅਸੀਂ, ਕਿਉਂਕਿ ਚੈੱਕ ਤੁਹਾਨੂੰ ਕਰਾਉਣੇ ਆ ਸਫਾਈ, ਠੀਕ ਹੈ, ਕਿਵੇਂ ਹੋਈ, ਬਾਅਦ ਚ ਕੀ ਕਰਿਆ ਇਹਨਾਂ ਨੇ। ਹੁਣ ਮੈਂ ਸਮਝਾਇਆ ਤਾਂ ਬਹੁਤ ਕੁਛ ਤਾਂ ਇਹਨਾਂ ਨੂੰ। ਤੇ ਇੰਨਾ ਆਹ ਦੇਖੋ ਮਾਲ ਇੰਨਾ ਨਿਕਲਿਆ ਖੁੱਡੇ ਚੋਂ, ਉਹ ਸਾਰਾ ਖੁੱਡੇ ਦਾ ਹੀ ਹੈ। ਆਹ ਨਹੀਂ ਟੂਥਪੇਸਟ ਨਹੀਂ, ਤੁਸੀਂ ਕਹੋਗੇ ਕਿ ਨਾ ਗੱਚਕ ਹੈ, ਤੁਸੀਂ ਕਹੋਗੇ ਤਾਂ ਝੂਠ ਬੋਲਦੇ ਆ।
ਟੂਥਪੇਸਟ ਨਹੀਂ ਹੈ ਨਾ ਗੱਚਕ ਦਾ ਲਾਓ।
ਆਹ ਦੇਖੋ ਇੱਕ ਰੇੜੀ ਰਿ- ਅ, ਰਿਕਸ਼ਾ ਇੰਨਾ ਹੋ ਗਿਆ ਤਾਂ ਕੂੜਾ। ਹੁਣ ਵਿੱਚ ਪਤਾ ਨਹੀਂ ਕੀ ਵਿਛਾਇਆ ਹੋਣਾ। ਆਹ ਗਮਲੇ ਵੀ ਕੱਢਤੇ ਬਾਈ ਬਾਹਰ ਆਪਾਂ ਨੇ, ਤਿੰਨੇ ਗਮਲੇ ਕਰਕੇ ਖਾਲੀ। ਇਹ ਹੁਣ ਗਰਮੀਆਂ 'ਚ ਦੇਖਦੇ ਆ ਜਾਂ ਬਰੀਡਿੰਗ ਪ੍ਰੋਸੈਸ ਚੱਲੂਗਾ। ਆਹ ਵੀ ਸਾਫ਼ ਕਰਤਾ ਐਨ, ਵੈਰੀ ਗੁੱਡ। ਜੱਸੇ ਵਾਲ ਗਰਮ ਪਾਣੀ ਪਾ ਵੀਰੇ,
ਸਫਾਈ ਦੇਖ।
ਸਫਾਈ ਦੇਖਣੀ ਹੈ ਪਹਿਲਾਂ, ਪਹਿਲਾਂ ਸਫਾਈ ਦੇਖ ਲਈਏ। ਓ ਵਾਹ, ਦੇਖੋ ਕਲੀ ਭਿਉਂ, ਕਲੀ ਉਹ ਕਰਕੇ ਭਿਉਂ ਕੇ ਕਹਿੰਦਾ ਤਾਂ ਕਲੀ ਰਲਾ ਕੇ ਦੇਖੋ ਬਣ ਗਈ ਨਾ ਗੱਲ। ਉਹ ਵੈਰੀ ਗੁੱਡ, ਵਾਹ ਪਾਊ, ਵਾਹ ਪਾਊ, ਬਹੁਤ ਅੱਛੇ। ਦੇਖੋ ਸਫਾਈ ਖੁੱਡੇ ਦੀ, ਓਕੇ ਆ ਨਾ, ਡਨ ਹੈ। ਤੇ ਬਾਈ ਦਾਣੇ ਜੱਸੇ ਅੰਦਰ ਪਾ ਦੇ ਹੁਣ, ਕਬੂਤਰ ਨੇ ਭੁੱਖੇ ਆ, ਉਹ ਬਚਾ ਬਹੁਤ ਭੁੱਖਾ ਹੈ।
ਹਾਂ, ਬਚਾ ਪਿੱਟ।
ਚੱਲ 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 ਛੇਤੀ ਕਰ, ਪਾਣੀ ਬਾਅਦ ਚ ਧਰਦੇ ਆ, ਪਹਿਲਾਂ ਟਰੇਆਂ ਚੱਕ, ਦੋਨੇ ਟਰੇਆਂ 'ਚ ਦੋ ਦੋ ਉਹ ਪਾ ਲਾ, ਦੋ ਦੋ ਢੱਕਣ। ਤੇ ਮੇਰਾ ਵੀਰ ਬਲੌਗ ਹੁਣ ਤੁਹਾਨੂੰ ਵੀ ਪਤਾ ਅੱਜ ਹਨਾ ਕੰਮ ਵਾਲੇ ਤੇ ਮੇਰਾ ਵੀਰ ਬਣ ਕੇ ਆਇਆ ਬਲੌਗ ਤੇ ਜ਼ੋਰ ਪੂਰਾ ਲਾ ਦਿਓ, ਸ਼ੇਅਰ ਜ਼ਰੂਰ ਕਰ ਦਿਓ। ਜਿਹੜਾ ਵੀ ਚਾਹੇ ਇੱਕ ਵੀ ਵਿਊ ਵਾਲਾ ਦੇਖਦਾ ਹੈ ਨਾ, ਵਿਊਅਰ ਜਾਂ ਸਬਸਕ੍ਰਾਈਬਰ ਇੱਕ ਵੀ, ਉਹ ਵੀ ਮੇਰਾ ਵੀਰ ਸ਼ੇਅਰ ਕਰ ਦੇਵੇ, ਠੀਕ ਹੈ। ਤੇ ਨਹੀਂ ਕੰਮ ਖਰਾਬਾ ਹੋ ਜਾਊਗਾ। ਹੁਣ ਤਾਂ ਬਲੌਗ ਵੀ ਜਮਾ ਨਹੀਂ ਹੈਗੇ, ਅੱਗੇ ਤਾਂ ਨਹੀਂ ਬਲੌਗ ਚਾਰ ਚਾਰ ਜਮਾ ਪਾਏ ਹੁੰਦੇ। ਤੇ ਕਬੂਤਰ ਸੈੱਟ ਆ ਸਾਰੇ, ਓਕੇ ਰਿਪੋਰਟਾਂ ਨੇ ਮੇਰੇ ਵੀਰਿਓ, ਠੰਡ ਦੇ ਮਾਰੇ ਬੈਠੇ ਨੇ। ਠੀਕ ਆ ਠੀਕ ਆ, ਕੋਈ ਚੱਕਰ ਨਹੀਂ, ਕੈਮ ਨੇ ਬੱਚੇ ਬੱਚੇ। ਆ ਜੋੜਾ ਫੇਰ ਬੈਠਣ ਲੱਗ ਗਿਆ, ਜਿਹਦਾ ਕੱਲ ਆਪਾਂ ਨੇ ਟੂਸੇ ਡੰਡੇ ਵਾਲਾ ਬੱਚਾ ਉਡਾਇਆ ਹਨਾ, ਉਹੀ ਜੋੜਾ। ਤੇ ਵਧੀਆ। ਆਹ ਦੇਖੋ, ਇਹ ਜੋੜੇ ਦੀ ਗੱਲ ਕਰਦਾ, ਆਹ ਦੇਖੋ ਕਬੂਤਰੀ ਦੇਖੋ, ਆਹ ਸੇਮ ਬੱਚਾ ਉਹਦਾ ਮੂਹਰੇ ਬੈਠਾ ਜਿਹੜਾ, ਆਹ ਕਬੂਤਰੀ। ਹਾਂ ਵੀ ਜੱਸੇ ਪਾ ਲੈ, ਅੱਛਾ ਪਾਓ ਪਾਓ ਮੇਰਾ ਵੀਰ, ਭਰ ਲਾ ਟਰੇਆਂ।
ਹਾਂ ਜੀ, ਪਾਉਣੇ ਜੀ।
ਮੈਂ ਨਾ ਬਲੌਗ ਦਾ ਸਵਾਦ ਦੇ ਦੇ ਜੱਸਿਆ, ਠੀਕ ਹੈ। ਚਲੋ ਬਾਈ ਫਿਰ ਦਾਣੇ ਦੂਣੇ ਪਾਈਏ ਤੇ ਬਲੌਗ ਨੂੰ ਲੰਬਾ ਖਿੱਚਣ ਦਾ ਕੋਈ ਫਾਇਦਾ ਨਹੀਂ। ਪਾਣੀ ਪੂਣੀ ਪਾ ਕੇ ਰੱਖਦੇ ਆ, ਕੋਈ ਨਹੀਂ। ਆ ਦੇਖੋ ਦਾਣਿਆਂ ਦੀ ਆਵਾਜ਼ ਸੁਣ ਕੇ ਜਦੇ ਕਬੂਤਰ ਆਉਣ ਲੱਗ ਗਏ ਇੱਧਰ ਨੂੰ। ਚੱਲ ਚੱਲ ਅੰਦਰ ਚੱਲ। ਹੂੰ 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 ਖੜ ਜੋ ਖੜ ਜੋ ਖੜ ਜੋ, ਉਹ ਕੋਈ ਨਹੀਂ, ਉਹ ਕੋਈ ਨਹੀਂ ਮੇਰਾ ਭਾਈ, ਚੱਲ ਚੱਲ ਉੱਧਰ। ਚਲੋ ਬਾਈ ਦਾਣੇ ਧਰ ਦਈਏ, ਫੇਰ ਮਿਲਦੇ ਆਂ। ਲਾਗੇ ਬਾਈ ਸਾਰੇ ਕਬੂਤਰ ਖਾਣ, ਬਸ ਆ ਉੱਪਰਲੇ ਰਹਿ ਗਏ। ਇਹ ਥੋੜਾ ਜਿਹਾ ਲੇਟ ਹੀ ਉਤਰਦੇ ਹੁੰਦੇ ਆ, ਜਾਨੂੰ ਮਲਾਈ ਮਲਾਈ ਚੁੱਕ ਜਾਂਦੇ ਨੇ ਇਹ। ਤੇ ਕੋਸਾ ਪਾਣੀ ਦੇ ਦਈਏ ਇਹ ਬੱਚੇ ਨੂੰ, ਕਿਉਂਕਿ ਫਿਰ ਬਾਅਦ ਚ ਚੋਗਾ ਚੁੱਗਾ ਮਿਲ ਜੂਗਾ ਇਹਨੂੰ, ਠੀਕ ਨੀ। ਤੇ ਚਲੋ ਦਈਏ ਪਹਿਲਾਂ ਪਾਣੀ ਇਹਨੂੰ। ਆ ਗਏ ਵੀ ਆ ਗਏ ਸਾਰੇ, ਬਸ ਰਹਿ ਗਏ ਥੋੜੇ ਜਿਹੇ, ਪੰਜ ਸੱਤ ਕੁ ਰਹਿ ਗਏ ਉੱਪਰ। ਉਹ ਬੱਚਾ ਯਾਰ, ਤਾਂ ਹੀ ਤਾਂ ਤੈਨੂੰ ਪਾਣੀ ਦਿੱਤਾ ਤਾਂ ਵੀ ਤੂੰ ਬਾਹਰ ਨਾ ਨਿਕਲੇ। ਇਹ ਬਹੁਤ ਭੈੜੀ ਗੱਲ ਆ ਯਾਰ, ਬੱਚੇ ਕਈ ਬੱਚੇ ਨਾ ਇੰਨੇ ਭੈੜੀ ਗੱਲ ਹੁੰਦੀ ਹੈ ਇਹਨਾਂ ਦੀ।
ਇਹਦੀ ਮਾਂ ਵੀ ਐਂ ਕਰਦੀ ਸੀ।
ਹਾਂ, ਇਹਦੀ ਮਾਂ ਵੀ ਘਰ ਦੀ ਬੱਠੀ ਹੈ, ਉਹ ਵੀ ਇੱਕਣੇ ਕਰਦੀ ਤੀ, ਨਿਕਲ ਜਾਂਦੀ ਸੀ ਖਾਨਿਆਂ ਚੋਂ ਬਾਹਰ। ਹਾਂ ਵੀ ਤੂੰ ਆ ਗਿਆ, ਕੇਕ ਮੂੰਹ ਨੂੰ ਲਵਾਈ ਫਿਰਦਾ ਓਏ।
ਅਰੇ ਕਹਾਂ ਕੇ।
ਉਹ ਦੇਖੋ ਹੌਲੀ ਹੌਲੀ, ਕੋਈ ਨਹੀਂ ਕੋਈ ਨਹੀਂ, ਖਾ ਲੋ ਖਾ ਲੋ ਖਾ ਲੋ। ਚਲੋ ਬਾਈ ਖਾਣ ਦੋ ਦਾਣਾ ਪਾਣੀ ਇਹਨਾਂ ਨੂੰ, ਲਾਉਣੇ ਆ ਫਿਰ ਜਿੰਦੇ ਜਿੰਦੇ। ਯਾਰ ਫੇਰ ਆ ਗਿਆ ਜੱਸੇ। ਇੱਟ ਖੜੀ ਕਰਦੇ ਮੈਂ ਤਾਂ ਕਹਿੰਦਾ, ਪਰ ਉੱਪਰ ਨਾ ਗਿਰ ਜਵੇ ਤੇ।
ਹਾਂ ਜੀ।
ਇਹ ਵੀ ਸਾਲਾ ਪੰਗਾ ਯਾਰ। ਹੁਣ ਇਹਨੇ ਦੁਬਾਰਾ ਆ ਕੇ ਤੇ ਇੱਥੇ ਬਹਿ ਨਹੀਂ ਹੋਣਾ, ਹਨਾ।
ਹਾਂ ਜੀ।
ਹੁਣ ਫਿਰ ਕਿ ਪੰਜ ਮਿੰਟ ਦੇਖੀਏ ਇਹਨੂੰ ਹੁਣ।
ਹੁਣ ਤਾਂ ਜੇ ਚੋਗਾ ਮਿਲ ਗਿਆ ਫਿਰ ਤਾਂ ਇਹਨੇ ਬਹਿ ਜਾਣਾ ਇੱਥੇ ਹੀ। ਜਦ ਚੋਗਾ ਮਿਲ ਗਿਆ।
ਹੁਣ ਫਿਰ ਆਪਾਂ ਬੰਦ ਤਾਂ ਕਰਨੇ ਨੇ ਹੁਣ।
ਹਾਂ ਜੀ।
ਮੂਹਰੇ ਇੱਟ ਲਾਈਏ ਹੋਰ
ਲਾ ਦਿੰਦੇ ਜੀ।
ਲਿਆਵਾਂ?
ਕਿਆ?
ਇੱਟ ਰੱਖਤੀ ਬਾਈ ਮੂਹਰੇ, ਕੱਲ ਨੂੰ ਚੱਕ ਦਾਂਗੇ, ਨਹੀਂ ਇਹਨੇ ਨਿਕਲੀ ਜਾਣਾ, ਕਿਉਂਕਿ ਫਿਰ ਥੱਲੇ ਥੱਲੇ ਆ ਕੇ ਮਰ ਜਾਣਾ ਯਾਰ ਬੱਚੇ ਨੇ। ਚੱਲ ਆ ਜਾ ਅਮਰਤ, ਕਰੀਏ ਬੰਦ ਇਹਨਾਂ ਨੂੰ। ਲਾ ਦੇ ਵੀ ਕੁੰਡਾ। ਚਾਬੀਆਂ ਦਵਾਂ ਸੱਚ ਤੈਨੂੰ, ਚਾਬੀਆਂ ਵੀ ਮੈਂ ਜੇਬ 'ਚ ਪਾਈ ਫਿਰਦਾ, ਉੱਖਣੇ ਪਟਿਆਲੇ ਘੁੰਮੇ ਆਇਆ। ਤੇ ਆ ਲੈ ਬਾਈ ਚਾਬੀਆਂ। ਹਾਂ ਟਿੱਡੇ ਠੀਕ ਹੈ,
ਹਾਂ ਜੀ।
ਲਾ ਦੇ ਵੀ ਜਿੰਦਾ। ਉਹ ਜੱਗ ਦਾ ਚੱਕ ਲਾ। ਤੇ ਚਲੋ ਵੀ ਮਿੱਤਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਮਿਲਦੇ ਆ ਅਗਲੇ ਵਲੌਗ 'ਚ। ਸ਼ੇਅਰ ਮੇਰਾ ਵੀਰ ਜ਼ਰੂਰ ਕਰ ਦਿਓ, ਕਿਉਂਕਿ ਤੁਸੀਂ ਸ਼ੇਅਰ ਨਹੀਂ ਕਰਦੇ, ਵਿਊ ਘੱਟ ਜਾਂਦੇ, ਫਿਰ ਸਵਾਦ ਨਹੀਂ ਆਉਂਦਾ ਵਲੌਗ ਬਣਾਉਣ 'ਚ, ਠੀਕ ਹੈ। ਮਿਲਦੇ ਆ ਅਗਲੇ ਵਲੌਗ 'ਚ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਕਰਦੇ ਆ ਅਮਰਤ ਸਾਰਿਆਂ ਨੂੰ ਬਾਏ ਬਾਏ।
ਬਾਏ।